ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਰੱਖੇ, ਮਿਹਰ ਭਰੇ ਹੱਥ ਰੱਖੇ, ਸਤ ਸੰਤੋਖ ਦੇਵੇ, ਆਪੋ ਆਪਣੀ ਜ਼ਿੰਦਗੀ 'ਚ ਖੁਸ਼ ਰਹੋ, ਆਨੰਦ ਮਾਣੋ। ਤੇ ਬਾਕੀ ਮੇਰੇ Kaur B Punjabi ਦਰਜੀ ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਲਾਈਕ ਤੇ ਕਮੈਂਟ ਵੀ ਕਰੋ। ਤੇ ਬਾਕੀ ਹੋਰ ਜਿਹੜੀ ਆਪਾਂ ਤੁਹਾਨੂੰ ਸਲਵਾਰ ਦੇ ਜੜਾਈ ਦੱਸੀ ਸੀਗੀ ਹੈ ਨਾ, ਤੇ ਕਟਾਈ ਵੀ ਦੱਸੀ ਸੀ, ਜੜਾਈ ਦੀ ਵੀਡੀਓ ਵੀ ਪਾਈ ਹੋਆ। ਤੇ ਇਹ ਹੁਣ ਆਪਾਂ ਵਲਾਂ ਦੀ ਵੀਡੀਓ ਪਾਉਣੀ ਆ। ਬਹੁਤ ਸੌਖੇ ਤਰੀਕੇ ਨਾਲ ਮੈਂ ਤੁਹਾਨੂੰ ਦੱਸਣ ਲੱਗੀ ਹਾਂ, ਜਿਨ੍ਹਾਂ ਨੇ ਹਜੇ ਸੈਂਟਰ ਵਗੈਰਾ ਸੂਟ ਵਗੈਰਾ ਨਹੀਂ ਸੀਣੇ ਹੈ ਨਾ, ਕਈ ਵਾਰੀ ਬੰਦਿਆਂ ਨੂੰ ਵਲ ਪਤਾ, ਹਰ ਇੱਕ ਨੂੰ ਵਲ ਪਤਾ ਨਹੀਂ ਲੱਗਦਾ ਵੀ ਕਿੱਦਾਂ ਪਾਉਣੇ ਆਪਾਂ। ਬਹੁਤ ਸੌਖੇ ਤਰੀਕੇ ਨਾਲ ਮੈਂ ਤੁਹਾਨੂੰ ਦੱਸਣ ਲੱਗੀ ਹਾਂ। ਆਪਾਂ ਪਿੱਛੇ ਇੱਕ ਇੱਕ ਵਲ ਪਾ ਲਿਆ ਪਿਛਲੇ ਪੱਲੇ ਤੇ, ਤੇ ਹੁਣ ਆਪਾਂ ਜਿਹੜਾ ਆਹ ਮੋਹਰਲਾ ਪੱਲਾ ਹੈ ਨਾ, ਇਹਨੂੰ ਆਪਾਂ 1 ਇੰਚ ਛੱਡ ਕੇ ਵਲ ਪਹਿਲਾਂ ਇੱਦਾਂ ਹੀ ਪਾਉਣੇ ਆ। ਫਿਰ ਆਪਾਂ, ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੰਨੀ ਆ, ਕਈ ਵਾਰੀ ਫਿਰ ਦਿਮਾਗ ਚੋਂ ਨਿਕਲ ਜਾਂਦੀ ਗੱਲ, ਇੱਦਾਂ ਆਪਾਂ ਵਲ ਪਾਈ ਜਾਣੇ ਆ। ਆਹ ਸੀ ਹੁਣ ਆਪਣੀ ਗਵਲੀ, ਇਹਦੇ ਤੇ ਆਪਾਂ ਇੱਦਾਂ ਵਲ ਪਾਉਂਦੇ ਚੱਲ ਜਾਣਾ। ਤੇ ਬਾਅਦ ਵਿੱਚ ਆਪਾਂ ਆਹ ਜਿਹੜੀ ਆਪਣੀ ਬੈਲਟ ਹੈ ਨਾ, ਇਹਨੂੰ ਆਪਾਂ ਅੱਧ 'ਚ ਨਿਸ਼ਾਨ ਲਾ ਲਿਆ ਕੱਟ। ਆਹ ਦੇਖੋ, ਇੱਥੇ ਆਹ ਅੱਧ 'ਚ ਕੱਟ ਲਾ ਲਿਆ, ਦੋਨੀ ਪਾਸੇ ਅੱਧ 'ਚ ਕੱਟ ਲਾ ਲਿਆ, ਤੁਹਾਨੂੰ ਦਿਸਦੇ ਆ। ਤਾਂ ਇਹ ਆਪਾਂ ਹਨਾ ਇੱਦਾਂ ਕਰਨੀ ਆ, ਇੱਥੋਂ ਜਿੱਥੋਂ ਆਪਾਂ ਵਲਾਂ ਦੀ ਸਟਾਰਟਿੰਗ ਕਰਨੀ ਆ ਵੀ ਆਹ ਵਲ ਪਾਉਣ ਲੱਗੇ ਆਪਾਂ, ਇੱਥੋਂ ਆਪਾਂ ਵਲ ਪਾਉਣੇ ਆ, ਉੱਥੋਂ ਆਪਾਂ ਅੱਧ ਤੱਕ ਤੇ ਅੱਧ ਤੱਕ ਇੱਦਾਂ ਮਿਣ ਲੈਣੇ ਆ। ਇੱਦਾਂ ਬੈਲਟ ਆਪਾਂ ਵਲ ਪਹਿਲਾਂ ਪਾਈ ਜਾਣੇ, ਬਾਅਦ ਚ ਆਪਾਂ ਪਤਾ ਕੀ ਕਰਨਾ, ਜ਼ਿਆਦਾ ਆਪਣੇ ਥੋੜ੍ਹੇ ਜਿਹਾ ਆਹ ਪੱਲਾ ਹੈ ਨਾ ਜਿਹੜਾ ਗਵਲਾ ਹੈ, ਇਹਦਾ ਤੁਸੀਂ ਖਿਆਲ ਰੱਖੋ, ਜਿਹੜਾ ਇਹਦਾ ਵਲ ਇਹ ਆਪਾਂ ਇਹ ਕਰੀਜ ਨਾ ਬੰਨਣਾ ਆ, ਕਰੀਜ ਆਉਂਦੀ ਇਸ ਵਲ ਦੀ। ਇਹ ਵਲ ਆਪਾਂ ਇੱਦਾਂ ਉੱਤੇ ਲਿਆਉਣਾ, ਚਾਹੇ ਮੂਹਰੇ ਵਲ ਵੱਡਾ ਆਵੇ ਚਾਹੇ ਆਵੇ ਛੋਟਾ, ਛੋਟਾ ਤਾਂ ਛੋਟਾ ਪਾਦਾ, ਵੱਡਾ ਤਾਂ ਵੱਡਾ ਪਾਦਾ। ਇਹ ਵਲ ਤੁਸੀਂ ਹਮੇਸ਼ਾ ਹੀ ਕਰੀਜ ਵਾਲਾ ਗੱਭੇ ਇੱਦਾਂ ਵਲ ਉੱਤੇ ਲਿਆਉਣਾ। ਤੇ ਬਾਅਦ ਵਿੱਚ ਤੁਸੀਂ ਹੈ ਨਾ ਬੜਾ ਸੌਖੇ ਤਰੀਕੇ ਨਾਲ ਤੁਹਾਨੂੰ ਮੈਂ ਦੱਸਣ ਲੱਗੀ ਆ। ਇੱਦਾਂ ਬੈਲਟ ਰੱਖ ਲਓ, ਪਿਛਲਾ ਪਾਸਾ ਵੀ ਬੈਲਟ ਦਾ ਰੱਖ ਲਓ, ਤੇ ਇੱਦਾਂ ਦੇਖ ਲਓ ਕਿੰਨੇ ਵਲ ਪੈ ਗਏ ਆਪਣੇ। ਵੀ ਬੈਲਟ ਆਪਣੀ ਇੱਦਾਂ ਆ ਗਈ ਆ ਸਾਰੀ। ਬਸ ਇੱਦਾਂ ਮਿਣ ਕੇ ਦੇਖ ਲਓ ਬੈਲਟ, ਹੋਰ ਤੁਹਾਨੂੰ ਮਿਣਨ ਦੀ ਕੋਈ ਲੋੜ ਨਹੀਂ ਹੈਗੀ, ਕੰਫਿਊਜ਼ ਹੋਣ ਦੀ ਕੋਈ ਲੋੜ ਨਹੀਂ ਹੈਗੀ। ਬਸ ਇੱਦਾਂ ਵਲ ਚ ਪਾਈ ਜਾਓ। ਤੇ ਬਾਅਦ ਵਿੱਚ ਜਦ ਆਹ ਜਿਹੜਾ ਆਪਾਂ ਅੱਧ ਦਾ ਨਿਸ਼ਾਨ ਦਿੱਤਾ ਆ, ਇਹਦੇ ਨਾਲ ਪਿਛਲੇ ਪਾਸੇ ਦੀ, ਪਿਛਲਾ ਪਾਸਾ ਆਹ ਮਿਣ ਲਓ, ਮਿਣ ਕੇ ਆਪਾਂ ਫਿਰ ਬਸ ਵਲ ਪੈ ਜਾਣੇ। ਵਲ ਬਹੁਤ ਸੌਖੇ ਤਰੀਕੇ ਨਾਲ ਮੈਂ ਤੁਹਾਨੂੰ ਵਲ ਦੱਸਣ ਲੱਗੀ ਆ। ਤੇ ਲਓ ਦੇਖੋ।
ਆਹ ਆਪਣਾ ਅੱਧ ਆ, ਇਹ ਆਪਾਂ 1 ਇੰਚ ਛੱਡ ਕੇ ਵਲ ਪਾਉਣੇ ਆ, ਕਿਉਂ ਵਲ ਇਹ ਬਾਹਲੇ ਨਹੀਂ ਪੈਣੇ ਹੈਗੇ, ਵਲ ਛੋਟੇ ਹੀ ਪੈਣੇ ਆ, ਥੋੜ੍ਹੇ ਹੀ ਪੈਣੇ ਆ, 8-10 ਕੇ ਪੈਣੇ ਆ। ਸਲਵਾਰਾਂ ਕਿਉਂ ਹੁਣ ਇੰਨੀਆਂ ਖੁੱਲ੍ਹੀਆਂ ਨਹੀਂ ਹੈਗੀਆਂ, ਪਹਿਲੀਆਂ ਸਲਵਾਰਾਂ ਖੁੱਲ੍ਹੀਆਂ ਜ਼ਿਆਦਾ ਹੁੰਦੀਆਂ ਸੀ, ਹੁਣ ਸਲਵਾਰਾਂ ਇੰਨੀਆਂ ਨਹੀਂ ਖੁੱਲ੍ਹੀਆਂ ਹੈਗੀਆਂ। ਆਪਣੇ ਆਹ ਦੇ ਅੱਧੇ ਦਾ ਆਪਾਂ ਨਿਸ਼ਾਨੀ ਹੈਗੀ ਆਪਣੇ ਸੀਣਾ, ਤੇ ਉੱਥੋਂ ਆਪਾਂ 1 ਇੰਚ ਵਲ ਛੱਡ ਕੇ ਪਾਉਣੇ ਆ। ਤੇ ਜਿਹੜੇ ਆਪਣੇ 8 ਇੰਚਾਂ 'ਚ ਵਲ ਆ ਜਾਣ, 1 ਇੰਚ ਛੱਡ ਕੇ 8-9 ਇੰਚ ਵਲ ਆ ਜਾਣ, ਜਿਹੜਾ ਆਪਣਾ ਸਲਵਾਰ ਦਾ ਬੈਲਟ ਦਾ ਫਿਰ ਅੱਧ ਹੁੰਦਾ ਹੈ ਨਾ, ਉਹ ਤੋਂ ਪਿੱਛੇ ਪਿੱਛੇ 4 ਉਂਗਲਾਂ ਵਲ ਹਟ ਜਾਣ, ਫਿਰ ਮੋਹਰੇ ਮੋਹਰੇ ਜਿਹੜੀ ਇੱਦਾਂ ਸਿੱਧੀ ਲਾਈਨ ਹੈ ਨਾ, ਮੋਹਰੇ ਵਲਾਂ ਵਾਲੀ ਹੁੰਦੀ, ਉਹ ਫਿਰ ਇੱਦਾਂ ਸਿੱਧੇ ਜਿਹੇ ਆ ਜਾਣ, ਫਿਰ ਸੋਹਣੀ ਲੱਗਦੀ ਹੈ ਨਾ। ਤੇ ਇਸ ਕਰਕੇ ਹੁਣ ਮੈਂ ਲੱਗੀ ਵਲ ਪਾਉਣ, ਦੇਖਿਓ ਫਿਰ ਤੁਸੀਂ। ਆਹ ਪਹਿਲਾਂ ਇਹਨੂੰ ਕੱਲੀ ਨੂੰ ਵਲ ਪਾ ਲਓ ਸੌਖੇ ਤਰੀਕੇ ਨਾਲ, ਤਾਂ ਫੇਰ ਇਹਦੇ ਉੱਤੇ ਰੱਖ ਕੇ ਬੈਲਟ ਲਾ ਲਓ, ਦੇਖ ਲਓ ਵੀ ਕਿੰਨੇ ਕੁ ਵਲ ਸਾਡੇ ਹੋਰ ਪੈਣੇ, ਕਿੰਨੇ ਕੁ ਨਹੀਂ। ਹੁਣ ਕਈਆਂ ਨੂੰ ਬਾਈ ਵੇਲੇ ਨਹੀਂ ਤੱਕ ਆਉਂਦੀ ਹੈਗੀ ਹੈ ਨਾ ਵੀ ਕਿੰਨੇ ਵਲ ਪੈਣੇ ਕਿੰਨੇ ਨਹੀਂ, ਕਿ ਮੈਂ ਤੁਹਾਨੂੰ ਕਿ ਸਾਰੀ ਤਰ੍ਹਾਂ ਵਲ ਦੱਸਦੀ ਹਾਂ। 3-4 ਤਰ੍ਹਾਂ ਵਲ ਆਪਾਂ ਪਾ ਲਈਦੇ, ਬੈਲਟ ਨਾਲ ਲਾ ਕੇ ਵਲ ਪਾ ਲਈਦੇ ਆ, ਤੇ ਦੂਜੇ ਵੀ ਵਲ ਇੱਦਾਂ ਵੀ ਪਾ ਲਈਦੇ ਆ। ਤੇ ਹੁਣ ਮੈਂ ਤੁਹਾਨੂੰ ਆਹ ਸੌਖੇ ਤਰੀਕੇ ਨਾਲ ਹੋਰ ਦੱਸਣ ਲੱਗੀ ਆ ਵੀ ਇੱਦਾਂ ਤੁਸੀਂ ਪਹਿਲਾਂ ਆਪਣਾ ਵਲ ਚੱਕ ਲਓ, ਵਲ ਚੱਕ ਕੇ ਇੱਦਾਂ ਪਾ ਲਓ। ਉਹ ਤੁਹਾਡੀ ਖੁਸ਼ੀ, ਵਲ ਮੋਟੇ ਪਾਉਣੇ ਜਾਂ ਵਲ ਬਰੀਕ ਪਾਉਣੇ, ਉਹ ਤੁਸੀਂ ਆਪਣੀ ਜਿੱਦਾਂ ਪਾ ਸਕਦੇ ਉੱਦਾਂ ਪਾਓ। ਆਪਾਂ ਇੱਥੋਂ 1 ਇੰਚ ਛੱਡਣਾ ਪਹਿਲਾਂ ਵਲਾਂ ਦਾ। ਤਾਂ ਥੱਲੇ ਦੇ ਵਲ ਇੱਦਾਂ ਚ ਖਿਆਲ ਰੱਖਣਾ ਵੀ ਥੱਲੇ ਦਾ ਵਲ ਥੱਲੇ ਨਾ ਖਿਸਕ ਜਾਏ, ਇੱਧਰਲੇ ਪਾਸੇ ਨੂੰ ਆਪਾਂ ਕੱਢਣਾ ਆ। ਇੱਕ ਵਲ ਆਪਾਂ ਇਸ ਹੱਥ ਨਾਲ ਪਾਉਣੇ ਆ, ਤਾਂ ਦੂਜੇ ਵਲ ਫਿਰ ਆਪਾਂ ਦੂਜੀ ਤਰ੍ਹਾਂ ਇਸ ਪਾਸੇ ਨਾਲ ਇੱਦਾਂ ਪਾਈਦੇ। ਇਹ ਹੁਣ ਆਪਾਂ ਇੱਦਾਂ ਪਾਉਣੇ ਆ। ਤਾਂ ਸੀਣ ਤੇ ਖਿਆਲ ਰੱਖੋ, ਸੀਣ ਤੇ ਵਲ ਨਹੀਂ ਤੁਹਾਡਾ ਕੋਈ ਵੀ ਆਉਣਾ ਚਾਹੀਦਾ। ਸੀਣ ਚਾਹੇ ਵਿੱਚ ਦੇਵੋ, ਚਾਹੇ ਸੀਣ ਪਰਲੇ ਪਾਸੇ ਕਰੋ, ਔਰਲੇ ਪਾਸੇ ਚਾਹੇ ਪਰਲੇ ਪਾਸੇ, ਸੀਣ ਤੇ ਵਲ ਨਾ ਕੋਈ ਵੀ ਆਵੇ। ਵਾਹਿਗੁਰੂ। ਵੀਡੀਓ ਨੂੰ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਤਾਂ ਫਿਰ ਜਦ ਵੀਡੀਓ ਬਣਦੀ ਆ ਤਾਂ ਫਿਰ ਮਨ ਲੱਗਦਾ ਵੀ ਹੋਰ ਵੀਡੀਓ ਸਾਡੀ ਦੇਖਦੇ ਆ ਬਹੁਤ ਸਰੋਤੇ ਸਾਨੂੰ, ਤਾਂ ਵੀਡੀਓ ਹੋਰ ਬਣਾਈਏ। ਫੇਰ ਮਨ ਕਰਦਾ ਹੈ ਨਾ ਵੀਡੀਓ ਬਣਾਉਣ ਨੂੰ ਹੋਰ, ਫਿਰ ਜਦ ਕੋਈ ਦੇਖਦਾ ਨਹੀਂ ਫਿਰ ਮਨ ਵੀ ਨਹੀਂ ਕਰਦਾ ਹੈਗਾ ਬਣਾਉਣ ਨੂੰ। ਥੱਲੇ ਦੇ ਵਾਲਾਂ ਦਾ ਇੱਦਾਂ ਖਿਆਲ ਰੱਖਣਾ ਵੀ ਥੱਲੇ ਦੇ ਵਾਲ ਇੱਦਾਂ ਤੁਸੀਂ ਬਾਹਰ ਨੂੰ ਕੱਢੀ ਜਾਣਾ, ਇੱਦਾਂ ਇੱਧਰਲੇ ਪਾਸੇ ਨੂੰ, ਮਸ਼ੀਨ ਵਾਲੇ ਪਾਸੇ ਨੂੰ, ਕਿਉਂ ਤਾਂ ਜੋ ਵਾਲ ਤੁਹਾਡਾ ਥੱਲੇ ਨਾ ਵਿੱਚ ਖਿਸਕ ਜਾਵੇ, ਫਿਰ ਵਾਲ ਵਿੱਚੋਂ ਨਿਕਲ ਜਾਣਾ।
1-2 ਇੰਚ ਸਲਵਾਰ ਆਪਣੀ ਵੱਧ ਰੱਖੋ। ਉਹ ਮੈਂ ਤੁਹਾਨੂੰ ਇਹ ਦੱਸਦੀ ਹਾਂ ਵੀ ਕਈ ਵਾਰੀ ਵਲ ਤੁਸੀਂ ਜੇ ਇੱਧਰ ਹੈ ਨਾ ਜ਼ਿਆਦਾ ਕੱਪੜਾ ਛੱਡੋਗੇ ਤਾਂ ਵਲ ਤੁਹਾਡਾ ਨਿਕਲਣਾ ਨਹੀਂ ਹੈਗਾ। ਜੇ ਤੁਸੀਂ ਥੋੜ੍ਹਾ ਕੱਪੜਾ ਛੱਡੋਗੇ ਤਾਂ ਫਿਰ ਵਲ ਤੁਹਾਡਾ ਨਿਕਲ ਜਾਣਾ। ਜੇ ਹੁਣ ਜ਼ਿਆਦਾ ਹੈ ਕੱਪੜਾ ਤਾਂ ਫਿਰ ਤੁਸੀਂ ਬੇਪਰਵਾਹ ਜਿਹੇ ਹੋ ਕੇ ਵਲ ਪਾ ਸਕਦੇ ਆ, ਹੈ ਨਾ। ਇੱਦਾਂ ਹਰੇਕ ਕੋਈ ਵਲ ਪਾ ਸਕਦਾ, ਬਹੁਤ ਸੌਖੇ ਵਲ ਆ, ਪਹਿਲਾਂ ਵਲ ਪਾ ਲਓ। ਮੈਂ ਕਿਹਾ ਇਹ ਕੱਪੜਾ ਜਿੱਦਾਂ ਨਾ ਰਬੜ ਜੇ ਵੱਧਦੀ ਹੁੰਦੀ, ਇੱਦਾਂ ਹੈ ਕੱਪੜਾ ਇਹ। ਮੈਂ ਦੇਖੋ ਹੁਣ ਸੀਣ ਆ ਗਈ ਹੈ, ਵਲ ਮੈਂ ਇੱਥੋਂ ਚੱਕਣਾ। ਇਹ ਸੀਣ ਆਪਾਂ ਵਿੱਚ ਲੈ ਕੇ ਆਉਣੀ ਹੈ, ਸੀਣ ਆਪਾਂ ਉੱਪਰ ਨਹੀਂ ਲਿਆਉਣੀ ਹੈਗੀ। ਇੱਦਾਂ ਵਲ ਦੇ ਵਿੱਚ ਸੀਣ ਆਪਾਂ ਦੇਣੀ ਹੈ, ਚਾਹੇ ਵਲ ਨੂੰ ਵੱਡਾ ਕਰਨਾ ਪੈਣਾ ਤੁਹਾਨੂੰ, ਚਾਹੇ ਕਰਨਾ ਪੈਣਾ ਛੋਟਾ। ਤੇ ਜੇ ਹੁਣ ਆਪਾਂ ਆਹ ਦੇਖੋ, ਆਹ ਜਿਹੜਾ ਆਪਾਂ ਗੱਭੇ ਹੈ ਨਾ ਪੱਲੇ ਵਾਲਾ ਨਿਸ਼ਾਨ ਲਾਇਆ ਕੱਟ, ਤੇ ਜੇ ਹੁਣ ਆਪਾਂ ਇੱਥੇ ਵਲ ਪਾਉਣੇ ਤੇ ਇਹ ਆਪਣਾ ਵਲ ਵੱਡਾ ਬਹੁਤ ਪੈਣਾ ਆ, ਤਾਂ ਆਪਾਂ ਨੂੰ ਦੋ ਵਲ ਪਾਉਣੇ ਪੈਣੇ, ਉਹ ਵੀ ਛੋਟੇ ਪਾਉਣੇ ਪੈਣੇ ਆ। ਕਿਉਂ ਦੋ ਛੋਟੇ ਪਾਉਣੇ ਪੈਣੇ? ਕਿ ਫਿਰ ਇੱਕ ਵਲ ਸੂਤ ਨਹੀਂ ਆਉਣਾ ਹੈਗਾ। ਆ ਦੇਖੋ ਹੁਣ ਉਹਦਾ ਵਲ, ਉਹਦੀ ਤੁਸੀਂ ਜ਼ਰੂਰ ਇਹ ਨਿਸ਼ਾਨੀ ਰੱਖਣੀ, ਕਰੀਜ਼ ਦਾ ਵਲ ਤੁਸੀਂ ਐਨ ਉੱਤੇ ਲਿਆਉਣਾ। ਨਾਲ ਦੀ ਨਾਲ ਇਹ ਵੀ ਦੇਖੀ ਜਾਣਾ ਵੀ ਸਾਡਾ ਵਿੱਚ ਕੱਪੜਾ ਖਿਸਕਦਾ ਤਾਂ ਨਹੀਂ, ਇੱਧਰ ਨੂੰ ਆਉਂਦਾ ਤਾਂ ਨਹੀਂ, ਸਲਵਾਰ ਬਾਹਰਲੇ ਪਾਸੇ ਨੂੰ, ਆਪਾਂ ਬਾਹਰਲੇ ਪਾਸੇ ਨੂੰ ਕੱਢਣਾ। ਬਹੁਤ ਸੌਖੇ ਤਰੀਕੇ ਨਾਲ ਇੱਦਾਂ ਵਲ ਪਾਉਣੇ ਆਪਣੇ।
ਆਹ ਹੁਣ ਮੇਰਾ ਵਲ ਇੱਥੇ ਸੀਣ ਤੇ ਆ ਗਿਆ, ਪਰ ਆਪਾਂ ਹੁਣ ਥੋੜ੍ਹਾ ਹੀ ਵਲ ਆਪਣਾ ਵੱਡਾ ਪੈਣਾ, ਬਾਹਲਾ ਨਹੀਂ ਪੈਣਾ। ਆਪਾਂ ਸੀਣ ਤੋਂ ਇੱਧਰ ਚੱਕ ਲੈਣਾ, ਜੇ ਆਪਾਂ ਫਿਰ ਜ਼ਿਆਦਾ ਛੋਟਾ ਹੋ ਜਾਣਾ ਆ। ਆਹ ਸੀਣ ਤੋਂ ਆਪਾਂ ਇੱਧਰ ਚੱਕ ਕੇ ਸੀਣ ਆਪਾਂ ਵਿੱਚ ਦੇ ਦੇਣੀ ਇੱਦਾਂ। ਦੇਖੋ, ਹੁਣ ਮੈਂ ਤੁਹਾਨੂੰ ਬੈਲਟ ਲਾ ਕੇ ਦੱਸਦੀ ਹਾਂ। ਵਲ ਮੇਰੇ ਪੈ ਗਏ ਆ। ਮੇਰਾ ਪਿਛਲੇ ਪਾਸੇ ਦੇ ਵਲ ਆ। ਦੇਖੋ, ਇੱਥੋਂ ਆਪਾਂ ਬੈਲਟ ਚੱਕ ਲੈਣੀ ਆ। ਆਹ ਜਿਹੜੀ ਬੈਲਟ ਆ, ਮੈਂ ਤੁਹਾਨੂੰ ਬਿਲਕੁਲ ਸੌਖੇ ਢੰਗ ਨਾਲ ਦੱਸਣ ਲੱਗੀ ਹਾਂ ਅੱਜ। ਇਹਦਾ ਅੱਧਾ ਆ ਤੇ ਉੱਧਰ ਇੱਧਰ ਇਹਦਾ ਅੱਧਾ ਆ। ਆ ਦੇਖੋ, ਆਪਾਂ ਪਿਛਲੇ ਪਾਸੇ ਇੱਥੋਂ ਬੈਲਟ ਫੜ ਲੈਣੀ, ਪਿਛਲੇ ਪਾਸੇ ਦਾ ਜਿਹੜਾ ਪਿਛਲਾ ਪਾਸਾ ਆਉਂਦਾ, ਉਹਨੂੰ ਆਪਾਂ ਇਹ ਨਾ ਵਲਾਂ ਦੇ ਨਾਲ ਲਾ ਲੈਣਾ। ਇੱਦਾਂ ਵਲਾਂ ਨਾਲ ਲਾ ਲਿਆ ਬੈਲਟ ਇੱਦਾਂ। ਜੇ ਤੁਹਾਨੂੰ ਨਹੀਂ ਪਤਾ ਲੱਗਦਾ, ਵਲਾਂ ਦੇ ਨਾਲ ਜਿਹੜੇ ਪਿਛਲੇ ਪਾਸੇ ਆਪਾਂ ਵਲ ਲਾਏ, ਉਹਨੂੰ ਬੈਲਟ ਨੂੰ ਆਪ ਚੱਕੋ, ਇੱਥੇ ਨਾਲ ਲਾ ਲਓ ਤੇ ਇੱਦਾਂ ਮਿਣ ਲਓ। ਜਾਂ ਮੋਹਰਲੇ ਪਾਸੇ ਆਪਾਂ ਚਿੜੀ ਭੰਨੀ ਹੋ ਆ ਨਾਲ ਇੱਦਾਂ ਮਿਣ ਲਓ। ਉੱਦਾਂ ਅੱਧ ਜੋ ਆਪਾਂ ਚੱਕੀ ਤਾਂ ਪਿਛਲੇ ਪਾਸੇ ਆਪਾਂ ਬੈਲਟ ਲਾ ਲਈ। ਸੌਖੇ ਤਰੀਕੇ ਨਾਲ ਹੈ, ਬਹੁਤ ਵਧੀਆ। ਲਓ, ਐਦਾਂ ਆਪਾਂ ਹੁਣ ਲਾ ਲਏ। ਆਹ ਹੁਣ ਆਪਣੇ ਪਹਿਲੇ ਵਲ ਆ, ਦੇਖੋ ਜਿਹੜੇ ਪਏ ਹੋ ਆ। ਆ ਸੀਣ ਆਪਣੀ, ਤਾਂ ਉੱਧਰ ਸੀਣ ਦੀ ਚਿੜੀ ਹੈਗੀ ਆ, ਤੇ ਐਦਾਂ ਨਾਲ ਲਾ ਕੇ ਦੇਖ ਲਓ ਵੀ ਕਿੱਦਾਂ ਥੋੜ੍ਹਾ ਹੈ ਜਾਂ ਛੋਟਾ ਹੈ ਜਾਂ ਵੱਡਾ ਹੈ, ਹਨਾ। ਇੱਦਾਂ ਲਾ ਲਓ। ਲੈ ਬੈਲਟ ਆਪਣੀ ਬਿਲਕੁਲ ਪੂਰੀ ਆਈ ਇੱਦਾਂ, ਦੇਖੋ। ਇਹ ਸੀ ਮੇਰੀ ਅੱਜ ਦੀ ਵੀਡੀਓ। ਮੈਂ ਬੈਲਟ ਇਹੀ ਤੁਹਾਡੇ ਲਈ ਕਰਨੀ ਸੀ ਵੀ ਵਲ ਆਪਾਂ ਕਿੱਦਾਂ ਪਾ ਸਕਦੇ ਹਾਂ। ਵਲ ਪਾਓ ਪਹਿਲੇ ਸਲਵਾਰ ਨੂੰ, ਬੈਲਟ ਇੱਦਾਂ ਨਾਲ ਲਾ ਲਓ, ਬੈਲਟ ਨਾਲ ਲਾ ਕੇ ਦੇਖੋ ਵੀ ਸਾਡੇ ਇਹ ਸਲਵਾਰ ਦਾ ਪੱਲਾ ਪੂਰਾ ਆਉਂਦਾ ਇੱਦਾਂ, ਇੱਥੇ ਤੱਕ ਬੈਲਟ ਨੂੰ ਵਿਚਾਲੇ ਦੂਜਾ ਤਾਂ ਨਹੀਂ ਵਾਧਾ ਘੱਟ ਤਾਂ ਨਹੀਂ ਹੈਗਾ ਤੇ ਵਲਾਂ 'ਚ। ਜੇ ਤੁਹਾਨੂੰ ਸਲਵਾਰ ਦੇ ਵਲ ਦੂਜਾ ਲੱਗਦਾ ਵੀ ਤੁਹਾਡੀ ਬੈਲਟ ਘਟਦੀ ਆ, ਤਾਂ ਸਲਵਾਰ ਦਾ ਇੱਕ ਵਲ ਉਧੇੜ ਲਓ। ਜੇ ਪਤਾ ਲੱਗਦਾ ਵੀ ਬੈਲਟ ਵੱਧਦੀ ਆ, ਤਾਂ ਇੱਕ ਸਲਵਾਰ ਦੇ ਪੱਲੇ ਵੱਧਦੇ ਤੇ ਇੱਕ ਵਲ ਹੋਰ ਪਾ ਲਓ। ਆਹ ਦੇਖੋ, ਹੁਣ ਮੇਰਾ ਐਨ ਬਿਲਕੁਲ ਪੂਰਾ ਆਇਆ।
ਆਹ ਦੇਖੋ, ਆਹ ਮੇਰੀ ਸੀਣ ਆ ਤੇ ਆਹ ਮੇਰੀ ਪਹਿਲੀ ਵਲ ਆ। ਤੇ ਇਹ ਸੀ ਮੇਰੀ ਅੱਜ ਦੀ ਵੀਡੀਓ। ਮਿਲਦੇ ਆ ਆਪਾਂ ਨਵੀਂ ਵੀਡੀਓ ਦੇ ਨਾਲ। ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।